ਦੇਖੋ, ਪੰਜਾਬ ਸਰਕਾਰ ਵੱਲੋਂ ਇਹ ਐਲਾਨ ਕੀਤਾ ਗਿਆ ਸੀਗਾ ਕਿ ਜਿਹੜੀ ਵੀ ਪੰਚਾਇਤ ਜਿਹੜੀ ਹੈ ਸਰਬਸੰਮਤੀ ਨਾਲ ਚੁਣੀ ਜਾਊਗੀ, ਉਹਨੂੰ ਪੰਜ ਪੰਜ ਲੱਖ ਰੁਪਈਆ ਦਿੱਤਾ ਜਾਊਗਾ। ਸੋ ਅੱਜ ਆਰਡੀਓਐਕਸ ਦੇ ਤਹਿਤ ਤਕਰੀਬਨ ਦੋ ਕਰੋੜ ਪਚੱਤਰ ਲੱਖ ਰੁਪਈਆ ਜਿਹੜਾ ਹੈ ਪਚਵੰਜਾ ਪੰਚਾਇਤਾਂ ਨੂੰ ਵੰਡਿਆ ਗਿਆ। ਸੋ ਇਸ ਤੋਂ ਇਲਾਵਾ ਹੋਰ ਵੀ ਗ੍ਰਾਂਟਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ। ਮੇਨ ਜਿਹੜਾ ਮਕਸਦ ਇਹ ਸੀਗਾ ਕਿ ਜਿਸ ਤਰ੍ਹਾਂ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਸੀਗੇ ਭਈ ਪੰਚਾਇਤੀ ਚੋਣਾਂ ਦੇ ਵਿੱਚ ਕੋਈ ਪਾਰਟੀ ਨਹੀਂ, ਸੋ ਇਸ ਤਰੀਕੇ ਨਾਲ ਲੜੀਆਂ। ਔਰ ਇਹਦੀ ਖੁਸ਼ੀ ਦੀ ਗੱਲ ਇਹ ਹੈ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਆਪਸੀ ਭਾਈਚਾਰਾ ਕਾਇਮ ਹੋਇਆ, ਕਿਉਂਕਿ ਇੱਥੇ ਝੂਠੇ ਪਰਚੇ ਨਹੀਂ ਹੋਏ, ਧੜੇਬੰਦੀਆਂ ਨਹੀਂ ਬਣੀਆਂ ਤੇ ਸਭ ਤੋਂ ਵੱਧ ਪੰਚਾਇਤਾਂ ਸਰਬਸੰਮਤੀ ਨਾਲ ਮੇਰੇ ਖਿਆਲ 'ਚ ਜਿਹੜੇ ਨੇ ਉਹ ਸੁਲਤਾਨਪੁਰ ਲੋਧੀ 'ਚ ਬਣੀਆਂ ਤੇ ਸਭ ਤੋਂ ਵੱਧ ਫਾਇਦਾ ਵੀ ਸੁਲਤਾਨਪੁਰ ਲੋਧੀ ਨੂੰ ਹੋਇਆ। ਅੱਜ ਦੋ ਕਰੋੜ ਪਚੱਤਰ ਲੱਖ ਦੇ ਕੰਮ ਕੱਲੇ ਸੁਲਤਾਨਪੁਰ ਲੋਧੀ ਬਲਾਕ ਦੇ ਵਿੱਚ ਹੋਇਆ। ਅਜੇ ਜਿਹੜਾ ਕਪੂਰਥਲਾ ਬਲਾਕ ਹੈ ਔਰ ਢਿਲਵਾਂ ਬਲਾਕ ਹੈ ਇਸ ਹਲਕੇ ਦੇ ਵਿੱਚ, ਉਹਦੇ 'ਚ ਅਜੇ ਹੋਰ ਵੰਡਣੇ ਨੇ।
ਨੋਨ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਗ੍ਰਾਂਟਾਂ ਦਿੱਤੀਆਂ ਗਈਆਂ ਅੱਜ।
ਬਿਲਕੁਲ ਜੀ ਬਿਲਕੁਲ, ਕੋਈ ਪਾਰਟੀ ਬਾਜੀ ਅਸੀਂ ਇਦਾਂ ਦਾ ਵਿਤਕਰਾ ਨਹੀਂ ਕਰਦੇ ਤੇ ਕਿਉਂਕਿ ਜਿਹੜੀ ਪੰਚਾਇਤ ਬਣ ਗਈ ਉਹ ਪਿੰਡ ਵਾਲਿਆਂ ਨੂੰ ਰਿਪਰੈਜ਼ੈਂਟ ਕਰਦੀ ਹੈ। ਅਸੀਂ ਸੰਗਤ ਨਾਲ ਕੋਈ ਵੀ ਇਹੋ ਜੀ, ਖਾਸ ਕਰਕੇ ਇਸ ਹਲਕੇ ਦੀ ਮੈਂ ਗੱਲ ਕਰਾਂ, ਜਦੋਂ ਦਾ ਅਸੀਂ ਇੱਕ ਹਲਕਾ ਇੰਚਾਰਜ ਦੇ ਤੌਰ ਤੇ ਸੰਭਾਲਿਆ ਇਹਨੂੰ, ਮੈਂ ਕਦੇ ਵਿਤਕਰਾ ਨਹੀਂ ਕਰਦਾ। ਸਾਰਿਆਂ ਨਾਲ ਜਿਹੜਾ ਉਹ ਅਸੀਂ ਜ਼ਰੂਰਤ ਦੇ ਮੁਤਾਬਕ ਆਪ ਕਹਿੰਦੇ ਆ ਕਿ ਤੁਸੀਂ ਆਪਣਾ ਛੱਪੜ ਠੀਕ ਕਰਾ ਲਓ, ਤੁਸੀਂ ਫਲਾਣੀ ਚੀਜ਼ ਬਣਾ ਲਓ, ਤੁਸੀਂ ਆਹ ਕਰ ਲਓ। ਆਪ ਸਰਪੰਚਾਂ ਨੂੰ ਤੇ ਸੰਗਤ ਨੂੰ ਅਸੀਂ ਬੁਲਾ ਬੁਲਾ ਕੇ ਗ੍ਰਾਂਟਾਂ ਜਦੋਂ ਆਉਂਦੀਆਂ ਨੇ ਅਸੀਂ ਵੰਡਦੇ ਹਾਂ।
ਕਿਹੜੇ ਕਿਹੜੇ ਕੰਮ ਕਰਾਏ ਜਾਣਗੇ ਗ੍ਰਾਂਟਾਂ ਜਿਹੜੇ ਦਿੱਤੇ ਗਏ ਅੱਜ?
ਇਹਦੇ ਵਿੱਚ ਓਪਨ ਹੈ, ਆਪਣੀ ਮਰਜ਼ੀ ਨਾਲ ਜਿੱਥੇ ਜ਼ਰੂਰਤ ਹੈ ਪੰਚਾਇਤ ਜਿਹੜੀ ਉਹ ਖਰਚ ਸਕਦੀ ਹੈ ਔਰ ਇਹਦੇ ਵਿੱਚ ਇਹ ਕੋਈ ਪਾਬੰਦੀ ਨਹੀਂ ਹੈ ਕਿ ਫਲਾਣੇ ਕੰਮ ਵਾਸਤੇ ਵਰਤਣਗੇ। ਜਿਹੜੀ ਵੀ ਇਹਨਾਂ ਨੂੰ ਜ਼ਰੂਰਤ ਹੈ ਪਹਿਲ ਦੇ ਆਧਾਰ ਤੇ ਉਹ ਕੰਮ ਆਪਣਾ ਪੰਜ ਲੱਖ ਰੁਪਏ ਚ ਕਰ ਸਕਦੇ ਆ।
ਸਾਡੇ ਸੁਲਤਾਨਪੁਰ ਬਲਾਕ ਦੇ ਵਿੱਚ ਟੋਟਲ ਅਠਵੰਜਾ ਪੰਚਾਇਤਾਂ ਦੀ ਸਰਬਸੰਮਤੀ ਹੋਈ ਸੀਗੀ। ਉਹਨਾਂ ਦੇ ਵਿੱਚੋਂ ਤਿੰਨ ਪੰਚਾਇਤਾਂ ਨੂੰ ਪਹਿਲਾਂ ਹੀ ਗ੍ਰਾਂਟ ਜਾਰੀ ਕੀਤੀ ਜਾ ਚੁੱਕੀ ਹੈ ਪੰਜਾਬ ਸਰਕਾਰ ਵੱਲੋਂ। ਅੱਜ ਪਚਵੰਜਾ ਜਿਹੜੀਆਂ ਬਕਾਇਆ ਰਹਿੰਦੀਆਂ ਸੀਗੀਆਂ ਪੰਚਾਇਤਾਂ, ਉਹਨਾਂ ਨੂੰ ਦੋ ਕਰੋੜ ਪਚੱਤਰ ਲੱਖ ਰੁਪਏ ਦੇ ਪੈਸੇ ਸਰਬਸੰਮਤੀ ਨਾਲ ਜਿਹੜੀਆਂ ਚੁਣੀਆਂ ਪੰਚਾਇਤਾਂ ਸੀ ਉਹਨਾਂ ਨੂੰ ਜਾਰੀ ਕੀਤੇ ਗਏ ਜੀ।
ਪੰਚਾਇਤਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਤੁਸੀਂ? ਕਹਿੰਦੇ ਵਿੱਤ ਕਮਿਸ਼ਨ ਜਿਹੜੇ ਪੈਸੇ ਪਏ ਹੋਏ ਆ ਪਿੰਡਾਂ ਦੇ?
ਬਿਲਕੁਲ ਜੀ, ਪੰਚਾਇਤਾਂ ਨੂੰ ਅਪੀਲ ਕਰਦੇ ਆ ਕਿ ਜਿਹੜੇ ਪੰਦਰਵੇਂ ਵਿੱਤ ਕਮਿਸ਼ਨ ਦੇ ਪੈਸੇ ਉਹਨਾਂ ਦੇ ਖਾਤਿਆਂ ਦੇ ਵਿੱਚ ਪਏ ਹੋਏ ਆ, ਆਉਣ ਵਾਲੇ ਅਗਲੇ ਦਸਾਂ ਦਿਨਾਂ ਦੇ ਵਿੱਚ ਵਿੱਚ ਉਹਨਾਂ ਨੂੰ ਖਰਚ ਲੈਣ, ਤਾਂ ਜੋ ਅਸੀਂ ਜਿਹੜੇ ਹੋਰ ਪੈਸੇ ਸੈਂਟਰ ਸਰਕਾਰ ਤੋਂ ਮੰਗਵਾ ਸਕੀਏ। ਤੇ ਇਹ ਵੀ ਪੈਸੇ ਜਿਹੜੇ ਵੰਡੇ ਹੋਏ ਆ ਜਾਂ ਰੰਗਲੇ ਪੰਜਾਬ ਦੇ ਜਾਂ ਅੱਜ ਆਰਡੀਓਐਸ ਸਕੀਮ ਤਹਿਤ ਸਰਬਸੰਮਤੀ ਦੇ ਜਿਹੜੇ ਪੈਸੇ ਜਾਰੀ ਕੀਤੇ ਆ, ਇਹਨਾਂ ਨੂੰ ਵੀ ਛੇਤੀ ਤੋਂ ਛੇਤੀ ਖਰਚ ਕਰ ਲੈਣ, ਤਾਂ ਜੋ ਅਸੀਂ ਸਰਕਾਰ ਤੋਂ ਹੋਰ ਫੰਡਾਂ ਦੀ ਮੰਗ ਕਰ ਸਕੀਏ। ਧੰਨਵਾਦ।
ਮੈਂ ਬਿਕਰਮਜੀਤ ਸਿੰਘ, ਸਰਪੰਚ ਪਿੰਡ ਬੂਸੋਵਾਲ।
ਮੈਂ ਤਹਿ ਦਿਲੋਂ ਧੰਨਵਾਦ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਆਪਣੇ ਹਲਕਾ ਇੰਚਾਰਜ ਸਰਦਾਰ ਸੱਜਣ ਸਿੰਘ ਚੀਮਾ ਦਾ, ਜਿਨ੍ਹਾਂ ਨੇ ਅੱਜ ਸਾਨੂੰ ਚੈੱਕ ਗ੍ਰਾਂਟਾਂ ਦੇ ਚੈੱਕ ਵੰਡੇ ਅਤੇ ਪਿੰਡ ਦੇ ਵਿਕਾਸ ਕਾਰਜਾਂ ਲਈ ਸਾਨੂੰ ਉਤਸ਼ਾਹ ਕੀਤਾ ਤੇ ਹੋਰ ਵੀ ਗ੍ਰਾਂਟਾਂ ਦੇਣ ਦਾ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਜੀ ਵੀ ਆਪਣੇ ਪਿੰਡ ਦੇ ਸਾਂਝੇ ਕੰਮ ਕਰੋ, ਗ੍ਰਾਂਟਾਂ ਵੱਲੋਂ ਤੁਹਾਨੂੰ ਨਹੀਂ ਰਹਿਣ ਦਿੱਤਾ ਜਾਊਗਾ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਜੀ।
ਅਸੀਂ ਮਾਨ ਸਰਕਾਰ ਸਰਦਾਰ ਸੱਜਣ ਸਿੰਘ ਚੀਮੇ ਦਾ ਬਹੁਤ ਬਹੁਤ ਧੰਨਵਾਦ ਕਰਨ ਦੇ ਆ, ਜੋ ਆਹ ਗ੍ਰਾਂਟਾਂ ਇਹਨਾਂ ਨੇ ਦਿੱਤੀਆਂ ਸਰਬਸੰਮਤੀ ਵਾਲੀਆਂ, ਇਹ ਜ਼ਿੰਦਗੀ 'ਚ ਪਹਿਲੀ ਵਾਰੀ ਹੋਈਆਂ ਵਾ ਤੇ ਪਹਿਲੀ ਵਾਰੀ ਅਸੀਂ ਦੇਖੀਆਂ ਵਾ। ਠੀਕ ਹੈ ਜੀ, ਇਹੋ ਜਿਹੀ ਸਰਕਾਰ ਨਾ ਕਦੀ ਆਈ ਆ ਤੇ ਨਾ ਕਦੀ ਆਉਣੀ ਆ। ਇਹਨਾਂ ਨੂੰ ਜੇ ਅੱਜ ਆ ਸਰਕਾਰ ਸਾਨੂੰ ਸਪੋਰਟ ਕਰਦੀ ਆ, ਸਾਡਾ ਸਾਡਾ ਵੀ ਫਰਜ਼ ਬਣਦਾ ਵਾ ਅਸੀਂ ਸਰਕਾਰ ਨੂੰ ਸਪੋਰਟ ਕਰੀਏ। ਠੀਕ ਹੈ ਜੀ।
ਕਿਹੜੇ ਕਿਹੜੇ ਕੰਮ ਕਰਵਾਏ ਜਾਣਗੇ ਜਿਹੜੇ ਤੁਹਾਨੂੰ ਗ੍ਰਾਂਟ ਮਿਲੀ ਅੱਜ?
ਇਹਦੇ ਕੰਮ ਅਸੀਂ ਕਰਾਵਾਂਗੇ ਜੀ, ਸਟੇਡੀਅਮ ਬਣਾਵਾਂਗੇ, ਗਰਾਊਂਡ ਬਣਾਵਾਂਗੇ। ਸਾਨੂੰ ਹੋਰ ਉਮੀਦ ਵਾ ਸਰਕਾਰ ਤੋਂ, ਸਾਨੂੰ ਚਾਹੀਦੀ ਆ ਪਾਰਕ ਵਾਸਤੇ ਗਰਾਊਂਡ ਚਾਹੀਦੀ ਆ, ਛੱਪੜ ਵਾਸਤੇ ਚਾਹੀਦੀ ਆ, ਕੋਈ ਸਟੇਡੀਅਮ ਵਧੀਆ ਹੋਵੇ। ਇੱਕ ਯੁੱਧ ਨਸ਼ਿਆਂ ਵਿਰੁੱਧ ਜੋ ਵੀ ਇਹਨਾਂ ਨੇ ਮੋਰਚਾ ਕੀਤਾ, ਬਹੁਤ ਵਧੀਆ ਕੀਤਾ, ਪਰ ਉਹਦੇ ਵਾਸਤੇ ਯੁੱਧ ਨਸ਼ਿਆਂ ਵਿਰੁੱਧ 'ਚ ਹੁਣ ਬੱਚਿਆਂ ਨੂੰ ਚਾਹੀਦਾ ਵਾ ਗਰਾਊਂਡ ਕੋਈ ਖੇਡਣ ਵਾਸਤੇ, ਕਿਉਂਕਿ ਬੱਚਿਆਂ ਕੋਲ ਗਰਾਊਂਡ ਹੋਊਗੀ, ਬੱਚੇ ਇਸ ਕੰਮਾਂ ਵਿੱਚ ਨਾ ਜਾਣਗੇ ਅੱਗੇ। ਠੀਕ ਹੈ, ਧੰਨਵਾਦ ਜੀ।